ਗੱਲ ਬੜੇ ਗੌਰ ਦੀ ਆ ਜੀ। ਆਪਾਂ ਆਖ ਦਿੰਨੇ ਆਂ, ਇੱਕ ਰੁੱਖ ਤੇ 100 ਸੁੱਖ। ਵਾਕਈ ਸਾਰਿਆਂ ਨੂੰ ਰੁੱਖ ਲਾਉਣੇ ਚਾਹੀਦੇ ਆ, ਫਲਦਾਰ, ਫੁੱਲਦਾਰ, ਛਾਂਦਾਰ। ਇਹ ਮੁਹਿੰਮ ਚੱਲ ਰਹੀ ਆ ਜੂਨ ਜੁਲਾਈ ਮਹੀਨੇ 'ਚ। ਹੁਣ ਜੂਨ ਮਹੀਨਾ 2025 ਚੱਲ ਰਿਹਾ ਤੇ ਅਸਲੀ ਗੱਲ ਜਿਹੜੀ ਤੁਹਾਨੂੰ ਦੱਸਣੀ ਚਾਹੁੰਦੇ ਆ, ਉਹ ਜ਼ਿਕਰ ਕਰਦੇ ਆ। ਆਹ ਵੇਖੋ ਛਾਂ ਵਾਲਾ ਰੁੱਖ ਢੇਕ, ਆਸੇ ਪਾਸੇ ਰੁੱਖ ਹੈ ਨੀ ਗਾ। ਆਹ ਬੰਬੀ ਵਾਲਿਆਂ ਨੇ ਲਾਇਆ, ਉਹ ਸਾਹਮਣੇ ਬੰਬੀ ਆ। ਆਹ ਵੇ ਇੱਧਰ ਵੀ ਢੇਕ ਲਾਈ ਇੱਕ। ਆਹ ਘਰ ਆ, ਕਮਰੇ ਆ। ਤੇ ਆਹ ਵੇਖੋ ਜੀ ਕਰਤੂਤ ਮਾੜੇ ਇਨਸਾਨ ਦੀ, ਬੰਦਿਆਂ ਦੀ। ਸਾਰੀ ਛਿੱਲ ਆ ਨਾ ਜਿਹੜੀ ਇਸ ਜਗ੍ਹਾ ਤੋਂ ਦਾਤਰ ਨਾਲ ਵੱਢ ਵੱਢ ਕੇ ਸੁੱਟੀ ਆ। ਵੇਖੋ ਸਾਰੀ ਢੇਕ ਦੀ ਛਿੱਲ, ਕਿੰਨਾ ਮਾੜਾ ਕਰਮ ਕੀਤਾ ਕਿਸੇ ਨੇ। ਸਾਰੀ ਛਿੱਲਤੀ ਆ ਵੱਢ ਵੱਢ ਕੇ, ਕਿਸੇ ਡੰਗਰ ਨੇ ਨਹੀਂ ਮਾਰਿਆ ਸਿਰ, ਨਾ ਕੋਈ ਸੇਂਕ ਲੱਗੀ ਆ। ਆਹ ਵੇ ਥੱਲੇ ਪਈ ਸਾਰੀ ਵੱਢ ਵੱਢ ਕੇ। ਆਹ ਵੇਖੋ ਛਿੱਲਾਂ ਸਾਰੀਆਂ, ਆਹ ਵੇ ਦਾਤਰ ਦੇ ਟੁੱਕ ਲੱਗੇ। ਕਿੱਡੀ ਮਾੜੀ ਕਰਤੂਤ ਆ ਲੋਕਾਂ ਦੀ। ਵੇਖੋ ਜੀ, ਕੁਛ ਲੋਕ ਰੁੱਖ ਲਾਉਂਦੇ ਆ, ਰੁੱਖ ਲਾਉਂਦੇ, ਇੱਕ ਰੁੱਖ ਤੇ 100 ਸੁੱਖ, ਤੇ ਕੁਛ ਜਿਹੜੇ ਆ ਨਾ ਛਿੱਲਾਂ ਦਾਤਰ ਨਾਲ ਲਾਹ ਤੀਆਂ ਵੀ ਢੇਕ ਸੁੱਕ ਜੇ ਢੇਕ ਤੇ ਕੋਈ ਛਾਵੇਂ ਨਾ ਬਵੇ। ਇਹ ਵੀ ਇੱਕ ਇਨਸਾਨ ਆ, ਇੱਕ ਇਨਸਾਨ ਲਗਾ ਰਿਹਾ ਵਾ ਤੇ ਇੱਕ ਇਨਸਾਨ ਵੱਢ ਰਿਹਾ ਵਾ। ਕਿੱਡੀ ਮਾੜੀ ਹਰਕਤ ਆ। ਛਾਂ ਵਾਸਤੇ ਲਾਈਆਂ ਵਾ ਬੰਬੀ ਤੇ ਕਿਸੇ ਵੀਰ ਭਰਾ ਨੇ। ਆਹ ਵੇ ਕੋਠਾ ਬੰਬੀ ਦਾ, ਆਹ ਵੇ ਆਹ ਢੇਕ ਆ ਹੁਣ, ਇਹ ਬਿਲਕੁਲ ਇਹਦੀ ਹੈਗੀ ਅਜੇ। ਉਹ ਉੱਥੇ ਇਹਦੀ ਵੀ ਟਾਹਣੀ ਤੋੜਤੀ ਆ। ਇਹ ਵੀ ਸ਼ੱਕ ਆ ਵੀ ਇਹਨੂੰ ਵੀ ਨਾ ਕੋਈ ਛਿੱਲ ਦੇ। ਹੁਣ ਰੋਜ਼ ਫੇਰਾ ਮਾਰੀ ਦਾ, ਛਾਂ ਹੈ ਨਹੀਂ ਲਾਗੇ ਬੰਨੇ, ਵੇਖੋ ਦੂਰ ਤੱਕ। ਬਹੁਤ ਮਾੜੀ ਹਰਕਤ ਹੈ, ਜਿਹਨੇ ਵੀ ਇਹ ਕੰਮ ਕੀਤਾ, ਕੋਈ ਚੰਗਾ ਕੰਮ ਨਹੀਂ ਗਾ। ਇਸ ਨੂੰ ਇਨਸਾਨ ਨੂੰ ਤੇ ਕੀ ਸਜ਼ਾ ਦੇਣੀ ਆ, ਆਪੇ ਮਿਲ ਜਾਂਦੀ ਆ ਜਿਹੜਾ ਕੋਈ ਗੰਦਾ ਕੰਮ ਕਰਦਾ, ਗੰਦੀ ਹਰਕਤ। ਨਾ ਤੇ ਇਹਨੂੰ ਸੇਂਕ ਲੱਗੀ ਆ ਤੇ ਨਾ ਕਿਸੇ ਡੰਗਰ ਨੇ ਛਿੱਲੀ ਆ। ਇਹ ਦਾਤਰ ਨਾਲ ਲਾਹ ਲਾਹ, ਛਿੱਲਾਂ ਮਾਰ ਮਾਰ ਕੇ ਥੱਲੇ ਸੁੱਟੀਆਂ ਸਾਰੀਆਂ ਵੀ ਢੇਕ ਸੁੱਕ ਜੇ ਤੇ ਕੋਈ ਛਾਵੇਂ ਨਾ ਬਵੇ। ਵੇਖੋ ਜੀ ਇਹ ਰੰਗ, ਇਹ ਇਸ ਤਰ੍ਹਾਂ ਦੀ ਦੁਨੀਆ ਜੇ। ਆਹ ਜੇ ਅਸਲੀਅਤ ਜੋ ਤੁਹਾਨੂੰ ਵਿਖਾਈ ਆ।